ਆਪਣੇ ਪੰਜਾਬ ਦੇ ਵਿੱਚ ਕੁੜੀਆਂ ਨੂੰ ਬਾਹਰਲੇ ਮੁਲਕ ਦੇ ਵਿੱਚ ਤਾਂ ਭੇਜ ਦਿੰਦੇ ਨੇ, ਪਰ ਕੀ ਤੁਸੀਂ ਸੋਚਿਆ ਹੈ ਕਿ ਆਪਣੀਆਂ ਕੁੜੀਆਂ ਉੱਥੇ ਜਾ ਕੇ ਸੇਫ ਨੇ ਜਾਂ ਫਿਰ ਨਹੀਂ? ਕੈਨੇਡਾ ਦੀ ਇਹ ਵੀਡੀਓ ਸੋਸ਼ਲ ਮੀਡੀਆ ਤੇ ਬਹੁਤ ਜ਼ਿਆਦਾ ਵਾਇਰਲ ਹੋ ਰਹੀ ਆ। ਇੱਕ ਕੈਨੇਡਾ ਦਾ ਹੀ ਵਿਅਕਤੀ ਆ, ਕਿਸੇ ਕੁੜੀ ਨੂੰ ਮਾਰ ਕਟਾਈ ਕਰ ਰਿਹਾ ਹੈ। ਦੇਖਣ ਦੇ ਵਿੱਚ ਤਾਂ ਆਪਣੇ ਮੁਲਕ ਦੀ ਹੀ ਕੁੜੀ ਲੱਗ ਰਹੀ ਆ। ਤਾਂ ਤੁਸੀਂ ਦੇਖ ਸਕਦੇ ਹੋ ਕਿੰਨੀ ਜ਼ਿਆਦਾ ਹਿੰਮਤ ਉੱਥੇ ਲੋਕਾਂ ਦੀ ਵੱਧ ਗਈ ਆ। ਫਿਰ ਵੀ ਆਪਣੇ ਪੰਜਾਬੀ ਨਹੀਂ ਟਲਦੇ ਇਕੱਲੀ ਕੁੜੀਆਂ ਨੂੰ ਬਾਹਰ ਭੇਜਣ ਦੇ ਲਈ। ਤਾਂ ਤੁਸੀਂ ਹਾਲ ਇਸ ਸਮੇਂ ਕੈਨੇਡਾ ਦੇ ਦੇਖ ਹੀ ਲਏ ਨੇ। ਲੋਕ ਕਮੈਂਟ ਬਾਕਸ ਦੇ ਵਿੱਚ ਕਹਿ ਰਹੇ ਨੇ ਵੀ ਕੁੜੀਆਂ ਨੂੰ ਇਕੱਲੇ ਬਾਹਰ ਨਹੀਂ ਭੇਜਣਾ ਚਾਹੀਦਾ ਆ ਅਤੇ ਉੱਥੇ ਜਿੰਨੇ ਵੀ ਲੋਕ ਖੜ੍ਹੇ ਸੀ, ਕਿਸੇ ਨੇ ਵੀ ਆ ਕੇ ਕੁੜੀ ਦੀ ਮਦਦ ਨਹੀਂ ਕੀਤੀ। ਸਾਰੇ ਦੇ ਸਾਰੇ ਨਿਕੰਮੇ ਨਿਕਲੇ। ਤੁਸੀਂ ਦੇਖ ਸਕਦੇ ਹੋ ਗੋਰੇ ਕਾਲੇ ਉੱਥੇ ਖੜ੍ਹੇ ਨੇ, ਕਿਸੇ ਨੇ ਵੀ ਮਦਦ ਲਈ ਅੱਗੇ ਹੱਥ ਨਹੀਂ ਕੀਤਾ। ਅਤੇ ਇੱਕ ਲੋਕਾਂ ਨੇ ਕਿਹਾ ਜੇਕਰ ਉੱਥੇ ਕੋਈ ਪੰਜਾਬੀ ਮੁੰਡਾ ਹੁੰਦਾ ਤਾਂ ਜ਼ਰੂਰ ਮਦਦ ਲਈ ਅੱਗੇ ਆਉਂਦਾ। ਬਾਕੀ ਤੁਸੀਂ ਇੱਕ ਵਾਰੀ ਇਹ ਵੀਡੀਓ ਦੇਖੋ।
Ебать, давай за ним проследим.
ਸੋ ਵੀਡੀਓ ਬਾਰੇ ਤੁਹਾਡੇ ਕੀ ਵਿਚਾਰ ਨੇ, ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਪੰਜਾਬ ਤੋਂ ਰਿਲੇਟਡ ਹੋਰ ਖਬਰਾਂ ਦੇ ਲਈ ਸਾਡੇ ਪੇਜ ਨੂੰ ਫੋਲੋ ਕਰਨਾ ਨਾ ਭੁੱਲਿਓ। ਧੰਨਵਾਦ।